ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਪਹੁੰਚੇ ਅੱਜ ਤਿੰਨ ਤਿੰਨ ਦਿਨ ਤਾਂ ਆਪਾਂ ਕੋਈ ਵੀਡੀਓ ਨਹੀਂ ਪਾ ਚੁੱਕੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਇਹ ਰੋਡ ਦੇ ਉੱਤੇ ਇੱਕ ਕੰਮ ਹੈ ਨਾ, ਚਾਹੇ ਨੀਂਦ ਲੈ ਲੈਣ ਚਾਹੇ ਵੀਡੀਓ ਪਾ ਲੈਂਦੇ ਆ। ਨੀਂਦਰ ਤਾਂ ਇਹ ਸਾਡੇ ਅੱਖਾਂ 'ਚ ਬਹੁਤ ਰੜਕਦੀ ਆ, ਬਾਕੀ ਬਿਮਾਰੀ ਬਣਾਉਣੀ ਪੈਣੀ ਕਿਉਂਕਿ ਆਪਾਂ ਇਹ- ਇਹ ਨਸ਼ੇ ਦਾ ਨਸ਼ਾ ਹੀ ਲਾ ਬੈਠੇ, ਇਹ ਬਣਾਉਣੀ ਪੈਂਦੀ ਆ। ਰਾਣੇ ਵੀ ਦੱਸਿਆ ਅੱਜ, ਰਾਣੇ ਅੰਦਰ ਲਿਆਵਾ ਹੱਥ ਹੁੱਦ ਕੇ। ਤੇ ਆਪਣੇ ਇਹ ਆ ਮਸ਼ੀਨ ਮਥਾੜੂ ਅੱਜ ਮੂਰਤ ਕੀਤਾ ਆਪਾਂ ਵੱਢ ਕੇ ਪੰਜ ਕਿੱਲੇ ਦੇ ਨਾਲ ਬਾਰਾਂ ਛਿਆਲੀ ਨਾਲ। ਤੇ ਆ ਇਹ ਆਪਣੀ ਗੱਡੀ ਉਵੇਂ ਖੜੀ ਹੈ, ਗਾਂਹ ਨੂੰ ਇਹਦਾ ਆਪਾਂ ਨੰਬਰ ਲਾਉਣਾ, ਇਹਨੂੰ ਲੈ ਕੇ ਜਾਣਾ ਆਪਾਂ ਐਮਪੀ 'ਚ। ਐਮਪੀ ਨਹੀਂ ਜਾਣਾ, ਕੋਟੇ 'ਚ ਮੋੜ ਮੋੜ ਲਿਆਉਣਾ ਤੇ ਉੱਥੇ ਨਹੀਂ ਜਾਣਾ, ਵੱਟ ਬਹੁਤ ਮਸ਼ੀਨ ਟੁੱਟਦੀ ਬਹੁਤ ਏ।
ਮੈਂ ਚੱਲਾਂਗਾ, ਮੈਂ ਚੱਲਾਂਗਾ।
ਤੇ ਇੱਧਰ ਆਪਣੀ ਜੱਸੀ ਖੜੀ ਆ।
ਇੱਕ ਵੀਡੀਓ ਤੇ ਕੱਲ ਚੜਾ ਦੇ ਉਹ ਮਸ਼ੀਨ ਦੀ।
ਤੇ ਹੂੰ
ਵਾਚਾ ਆਣੇ ਹੋਰ ਕੇ ਲੋਕ ਲੋਕ ਪਤਾ ਕੀ ਜੇ ਪਾਏ ਹੋਏ ਇਹ
ਕਿ ਇਹ ਇਹਨਾਂ ਨੇ ਕਿਹੜਾ ਵੇਖਣਾ ਉੱਥੇ।
ਉਦੋਂ ਗੋਰੀ ਉਦੋਂ ਪਾਏ ਨੇ ਲਾਈਆਂ ਨੇ ਸੀ ਰੁਕੀਆਂ
ਤੇ ਵੇਲੋ
ਆ
ਨੇ।
ਆ ਮਸ਼ੀਨ
ਮਿਲੋ ਜੀ ਬੰਦਿਆਂ ਨੂੰ, ਪੰਮਾ ਇੱਧਰ ਬੈਠਾ, ਉਹ ਸਿੰਧੂ ਏ ਇੱਧਰ।
ਮੈਂ ਤਾਂ ਗਿਆ ਹੀ ਕੋਈ ਨਹੀਂ।
ਮੇਰੀ ਗੱਲ ਸੁਣੋ ਇੱਧਰ, ਹੁਣ ਉਹ ਗੱਲ ਕੀਤੀ ਨਾਂ ਲੈਣਾ ਤੇਰਾ ਤੇ ਨਾਲ ਲੈਣਾ।
ਨਾਲ ਦਾ ਮੇਰਾ ਮੇਰਾ ਨਾਲ ਦਾ ਨਾ ਸਹੀ ਲੈਣਾ।
ਪਹਿਲੇ ਇਹ ਦੱਸੋ ਵੀ ਹੁਣ ਤੁਹਾਡੇ ਕੋਲ ਇੰਨਾ ਕਿੰਨਾ ਕੁ ਸਮਝਾਉਂਦੇ, ਕੈਮਰਾ ਤੁਹਾਡੇ ਅੱਗੇ ਆਇਆ ਖੜਾ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਏ। ਕਲਾਕਾਰ ਜਿਵੇਂ ਤਿੱਕਰ ਨਹੀਂ ਆਉਂਦਾ ਵੀ ਗਾਣਾ ਮੁੱਕ ਜਾਂਦਾ ਤਾੜੀ ਮਾਰੋ ਹਨਾ, ਉਹ ਇੱਕ ਡਹਿ ਪੈ ਦਿੰਦੇ ਜੇ ਹਨਾ, ਉਹ ਬਾਅਦ 'ਚ ਫਿਰ ਚੇਤਾ ਭੁਲਾ ਲੈਂਦੇ ਨੇ।
ਤਾਂ
ਉਹ ਕੰਮ ਫਿਰ ਬਣਾ ਇਹਨੂੰ ਕਹਿੰਦੇ ਕਿੰਨਾ ਦੇ ਪੰਮੇ ਨੂੰ ਹੋਇਆ ਬੜਾ।
ਸਤਿ ਸ੍ਰੀ ਅਕਾਲ ਹੈ।
ਉਹ ਬੰਦੇ ਸਾਡੇ ਨੂੰ ਇੱਕ ਥੌੜਾ ਚਾਹੀਦਾ ਤੇ ਬਾਹਰ ਇੱਕ ਅਹ, ਚੰਗੇ ਛਾੜ ਛੋੜੋ ਕੁੱਟਣ ਕੱਢਣ ਵਾਸਤੇ। ਇਹ ਕੰਮ ਨਹੀਂ, ਇਹ ਕੰਮ ਨਹੀਂ ਸ਼ੇਰ ਏ ਕਿ ਅਹ, ਨਵੀਂ ਤੇ ਜਿਹੜਾ ਮਰਜ਼ੀ ਪਾ ਸਕਦਾ ਸ਼ਾਰਟ ਹੈਂ।
ਆ ਫੜੀ ਆ ਵੇਰ ਤੁਸੀਂ ਲਿਆਂਦਾ ਵੀ ਤਾਂ ਗੰਦ ਮਾਰ ਕੇ ਤੇ ਆ ਕੋ ਸੈਟਿੰਗ ਵੀ ਤੇ ਕਰਦੇ ਆ। ਵੇ ਆ ਗਰਾਰੀ ਤੁਸੀਂ ਲਿਆ ਤਲਾਈ ਫਿਰੇ ਜੇ ਆ ਆ ਚੈਨ ਹੈ।
ਇਹ ਚੱਲਿਆ ਇਹ ਹੁਣ ਰੇਸ਼ ਆਂਦਾ ਸੀ ਇਹ, ਮੈਨੂੰ ਵੀ ਲਈ ਜੋ ਨਾਲ, ਮੈਂ ਨਹੀਂ ਯਾਰ ਕਿਨੇ ਕਿ ਲੇਟ ਹੋ ਜਾਵਾਂਗਾ ਤੇਰੇ ਨਾਲ ਚੱਲਾਂ।
ਤੂੰ ਵੇਂਦੇ ਨਹੀਂ ਮਸ਼ੀਨ ਮੈਂ ਉਵੇਂ ਹੀ ਦੱਬੀ ਫਿਰੇ ਜੇ
ਵੇਖਣਾ ਕਿਸੇ ਇੱਕ ਵੱਢ ਕੇ ਆਂਦੇ ਸੀ ਤੇ ਠੱਲ ਦਿੰਦੇ ਸੀ, ਫਿਰ ਵੱਢ ਕੇ ਆਂਦੇ ਸੀ ਠੱਲ।
ਜਦੋਂ ਹੋ ਜਾਂਦੇ ਸੀ।
ਮੈਂ ਮੈਂ ਕੋਈ ਪੈਸਾ ਜੇਬ ਚ ਹੋਇਆ ਤਾਂ ਕੋਈ ਮਸ਼ੀਨ ਮਨ ਵੇਖਾਂ। ਮੈਂ ਮੈਂ ਤਾਂ ਹੁੱਤਾ ਹੀ ਰਿਹਾ ਮੰਜੇ ਹੁੱਤਾ ਹੀ ਰਹਿੰਦਾ ਸੀ। ਮੈਂ ਕਿਹਾ ਵੀ ਪੈਸਾ ਤਾਂ ਕੋਈ ਬਣਦਾ ਕੋਈ ਪਕਾਈ ਹੈਗੀ ਦੁੱਗਣੀ, ਉਹ ਵਿੱਚ ਨਹੀਂ ਪਾਣੀ ਗਰਾਰੀ ਗ੍ਰਾਈਂਡਰ ਨਾਲ ਵੱਢ ਕੇ ਪਾਣੀ ਦਾ। ਹਾਂ, ਨਵੀਂ ਆਈ।
ਆ ਜਿਹੜੀ ਇਹ ਥੋੜਾ ਪਾਣੀ ਹੈ। ਓਏ ਮੈਂ ਫਿਰ ਨਾ ਬਰਵਾ ਵੇਂਦਾ ਪਿਆ ਸਪੈਸਰ ਪਾੜੇ ਨਹੀਂ ਆਇਆ ਪਾਏ।
ਅੱਛਾ, ਕਿਵੇਂ
ਵੈਲਡਿੰਗ ਕਰਤਾ ਵੇ, ਵੈਲਡਿੰਗ ਕਰਤਾ।
ਤੈਨੂੰ ਕਿਵੇਂ ਹਾਸਾ ਆਈ ਜਾਂਦੇ ਨੇ? ਇੱਧਰ ਤੂੰ ਹੀ ਬੁਲਾ ਸਤਿ ਸ਼੍ਰੀ ਅਕਾਲ।
ਇੱਥੇ ਬੈਰਨ ਚੱਲਦਾ ਰਹਿਣਾ ਪਰ ਮੈਂ ਜਿਹੜਾ ਨਾ
ਸਤਿ ਸ੍ਰੀ ਅਕਾਲ।
ਉਹਨੇ ਬੁਲਾ ਲਿਆ ਕੋਈ ਨੀ ਸਿੰਧੂ ਨੇ?
ਮੈਂ ਤਾਂ ਬੁਲਾ ਲਿਆ।
ਉਹਨੇ ਬੁਲਾ ਲਿਆ। ਸਤਿ ਸ੍ਰੀ ਅਕਾਲ।
ਖਾਰ ਵਾਲੇ ਦੀ ਵੀ ਸਤਿ ਸ੍ਰੀ ਅਕਾਲ।
ਮੈਨੂੰ ਤਾਂ ਕੋਈ ਨਹੀਂ ਨੀਤੀ।
ਨਹੀਂ ਬੁਲਾਇਆ।
ਅੱਛਾ,
ਇੱਥੇ ਚੱਲਦਾ ਰਿਹਾ ਬੈਰਨ ਇੱਥੇ
ਤੇ ਮੈਂ ਜਾਈ ਦੋ ਮਹੀਨੇ ਚ ਲਾ ਕੇ ਆਇਆ ਉੱਥੇ, ਦਿਲ ਕੋਈ ਉਧਰਾ ਇੱਕ ਨੂੰ ਮਾੜਾ ਮੋਟਾ ਸਾਡੇ ਕੋਲ ਕੋਈ ਵੀ ਰੁਪਈਏ ਚ ਇੱਕ ਇੱਕ ਪੈਸਾ ਵੀ ਉਧਰਾ ਕਿ ਨਹੀਂ।
ਤਾਂ ਉਹਨੂੰ ਫੋਨ ਲਾਂਦੇ, ਫੋਨ ਹੀ ਨੀ ਚੱਕਦੇ ਤੁਸੀਂ। ਉਧਰ ਆ ਪਿਆ ਸੀ ਤਾਂ ਫੋਨ ਨੀ ਚੱਕਦਾ ਸੀ।
ਅੱਛਾ, ਤੇ ਸਾਂਦਰ ਨੀਂਦਰ ਨਾਲ ਮੋਹ ਬੜਾ ਪਿਆ ਪਿਆ ਸੀ।
ਆਹ ਵੀਡੀਓ ਚੜਾ ਦੇ
ਹੁਣ ਅਗਲੀ ਫਿਰ ਮੈਂ
ਕਿਹੜੀ
ਲੱਡੂਆਂ ਦੀ।
ਕਿਹੜੇ ਲੱਡੂਆਂ ਵਾਲੀ?
ਬੰਦੇ ਨੇ ਮੈਂ ਉਹ ਮਸ਼ੀਨ ਚਲਾਈ ਤਾਂ
ਕਦੋਂ ਵੰਡੇ ਵੜਤੇ?
ਉਹ ਤੂੰ ਤਾਂ ਲੱਡੂਆਂ ਤੇ ਪੈਸੇ ਕੋਣ ਦਿੱਤੇ, ਅਸੀਂ ਆਦੇ ਕੋਲ ਲੈਂਦੇ ਨੇ।
ਅੱਛਾ, ਨਹੀਂ ਚਲੋ ਠੀਕ ਹੈ। ਦਾਣੇ ਵਾਲੇ ਪੈਸੇ ਵੰਡੇ ਕਿ ਦੂਜਿਆਂ ਚੋਂ? ਜਿਹੜੇ ਦਾਣੇ ਕੱਢੇ ਹੁੰਦੇ ਵੰਡੇ ਕਿ ਦੂਜਿਆਂ ਚ?
ਤੇ ਨਾ ਕਿਹੜਾ ਤੇਲ ਲੈਣ ਗਿਆ ਰਿਹਾ, ਉਹਦੇ ਚ ਕੱਢੇ ਨੇ ਉੱਨੀ ਸੌ ਰੁਪਏ ਫੇਰ ਵਾ।
ਅੱਛਾ, ਹੁੰਦੇ ਹੀ ਰਹਿੰਦੇ। ਅੱਛਾ, ਤੇ ਲੱਡੂ ਮੈਂ ਤੁਸੀਂ ਵੀ ਤੂੰ ਨਾ ਮੋਬਾਈਲ ਲਈ ਜੋ, ਮੈਂ ਸੁੱਤਾ ਪਿਆ, ਮੈਂ ਤਾਂ ਨੀਂਦ ਵੀ ਬਹੁਤ ਆਉਂਦਾ ਸੀ ਤੇ
ਆ ਪਿਛਲੀ ਵਾਰ ਅਗਲੀ ਵਾਰ ਚੱਲਾਂਗੇ ਮਸ਼ੀਨ ਲੈ ਕੇ।
ਇਹ ਲੈ ਚਲਾਂਗੇ। ਇਹਨੂੰ ਨਾ ਇਹਨੂੰ ਨਾ ਦੁਬਾਰਾ ਫਾਰਾ ਮਾਰਨਾ, ਜਿਵੇਂ ਜਿਵੇਂ ਵਿੱਚ ਚ ਰੰਗ ਨਹੀਂ ਪੀਤਾ ਪਿਆ ਹਨਾ, ਇਹਨੂੰ ਕਾਸਟਿਕ ਦਾ ਜਿਹੜਾ ਸਾਲਟ ਰਹਿ ਗਿਆ ਨਾ ਵਿੱਚ, ਉਹ ਇਹਨੂੰ ਇਹਨੂੰ ਆਪਾਂ
ਮੈਂ ਕਿਹਾ
ਆਹ ਗਲਾਰੀ ਕਿੱਥੇ ਚੱਲ ਜਾਵੇ ਪਰ ਵੇਖ ਹੈ।
ਚੱਲ ਹੁਣ ਹੁਣ ਨਵੀਂ ਪਾਣੀ ਦੀ ਹੁਣ ਗਰਾਰੀ ਤੇ ਨਹੀਂ ਉਹ ਆਈਪੀਆਰ ਨੂੰ ਆਧਾਰ ਕਰਨਾ ਮੈਂ ਅਗਲੇ ਸੀਨ ਮਿਲਣ ਦੇ ਪੈਸੇ ਉਹਨਾਂ ਨੂੰ ਉਹ ਕਰਲਾਈ ਜਾਂਦੇ ਨੇ ਉਹ ਵੀ।
ਰੋਟੀ ਰਸਤਾ
ਇੱਧਰ ਇੱਕ ਤਾਂ ਆਪਾਂ ਜਿਹਨੇ ਕਦੇ ਸ਼ਿਲਡਾ ਨਵੇਂ ਮਾਡਲ ਚ ਹੈ ਮਸ਼ੀਨ ਦੀਆਂ, ਇੱਕ ਪੂਛ ਨੂੰ ਵੇਖਾਂਗੇ, ਇਹ ਵੀ ਨਵੇਂ ਮਾਡਲ ਚ ਬਣਾਉਣੀ ਆ ਮੈਂ। ਇਹ ਬਣਾਉਣੀ ਆਪਾਂ ਆਪ ਹੀ, ਨਾ ਕੋਈ ਆਪਣੇ ਕੋਲ ਫਰਮਾ ਨਾ ਕੋਈ ਕੋਈ ਚੀਜ਼ ਨਹੀਂ ਹੈਗੀ, ਤਿਆਰ ਆਪਣੀ ਕਰਨੀ ਕਰਨੀ ਵੀ ਨਵੇਂ ਮਾਡਲ 'ਚ। ਤੁਸੀਂ ਵੇਖੋ ਵੀ ਵਾਕਿਆ ਵੀ ਬੰਦੇ ਨੇ ਕਿਸੇ ਨੇ ਹੱਥ ਲਾਇਆ ਸੀ।
ਲੋਕ ਕਿੱਥੇ ਗਾ ਲੱਕੀ ਜਿਹੜੇ ਤੈਨੂੰ ਫੜਾਇਆ ਉਹ ਲੋਕ ਵਿਖਾ ਇਹਨੂੰ ਕਿਹੜਾ ਕੱਢਿਆ।
ਅੱਗੇ ਵੀ ਆਪਾਂ ਬਣਾਇਆ ਛਤਰੀ ਛਤਰੀ ਵਗੈਰਾ ਬਣਾਈ ਹੈ ਇਹਦੀ ਕੈਮਨ ਕੋਣ, ਹੁਣ ਦੇ ਕੰਮ ਰਹਿੰਦਾ ਕਰਾਂਗੇ।
ਉਹਦਾ ਤਾਂ ਟੋਕਰਾ ਬਣਾਇਆ
ਉਹਦੇ ਟਾਇਰ ਵੱਡੇ ਪਵਾ ਦੇ ਯਾਰ।
ਇੱਕ ਟਾਇਰ ਵੱਡੇ ਪਾਉਣੇ ਆ।
ਹੈ, ਉਹਦਾ ਤਾਂ ਟੋਕਰਾ
ਹੂੰ
ਆਹ ਲੋਕ ਕੱਢਿਆ ਸੀ
ਬਣਾਇਆ
ਆ ਲਾ ਆ ਲਾਗ ਪਾਈ
ਜਿਹੜਾ ਤੁਸੀਂ ਪਾਇਆ ਇਸ ਵਿੱਚ।
ਹੈ। ਇੱਧਰ
ਆਪੇ ਰੇਸ ਕੇ ਖਲਾਰੇ ਪਾਈ ਫਿਰ ਨਾਲ ਦਾ। ਹਾਂ ਹੂੰ
ਇੱਧਰ ਆਏ, ਉਹਨਾਂ ਟੋਕਰਾ ਬਣਾਇਆ ਉਹ ਛਤਰੀ ਦਾ।
ਕਿਹੜਾ ਉਹ ਫਿਰ ਮਾੜਾ ਮੋਟਾ ਬੱਠਾ ਤੇ ਸਿੱਧੀ ਕੀਤੀ ਇਹਨੂੰ ਤੇ ਉਹਦਾ ਵੱਲ ਸਿੱਖਿਆ।
ਉਹ
ਛਤਰੀ ਇੱਕ ਆਪਾਂ
ਛਤਰੀ ਵਧੀਆ ਬਣੀ ਉਹਨੂੰ।
ਸਹੀ ਹੈ।
ਇੱਕ ਆਪਾਂ ਵੀ ਬਣਾਈ ਹੋਈ ਛਤਰੀ ਤਿਆਰ ਕੀਤੀ ਸੀ, ਜਾਣੀ ਕਦੋਂ ਆਪਾਂ ਸਮਝ ਲਓ ਵੱਲ ਹੀ ਸਿੱਖਿਆ ਸੀ। ਛਤਰੀ ਉਹ ਵੀ ਵਧੀਆ ਬਣੀ ਆ, ਬਾਕੀ ਆ ਵੀ ਬਣਾਈ ਇਹ
ਛਤਰੀ ਨੂੰ ਕੀ ਹੈਗਾ, ਕੁਛ ਨਹੀਂ।
ਤੂੰ ਯਾਰ ਦੁਕਾਨ ਤੋਂ ਵੇਂਦਾ
ਉਸ ਤੋਂ ਵਧੀਆ ਬਣੀ ਆ।
ਜਾ ਲਗਾ ਮੰਡੀ ਨੂੰ ਥੋਡੀ ਨਾਲ ਮਿਲਿਆ, ਥੋਡੀ ਨਾਲ ਮਿਲਿਆ ਤੇ ਨਾਲੇ ਨਾ
ਮੰਡੀ ਕਰਨ ਜਾਵਾਂਗਾ ਮਿਲਣ ਨੂੰ ਕਿਹੜਾ ਉਧਰ ਨੂੰ ਘੁੱਟ ਕੋਨੇ ਜੱਫੀ ਪਾਣੀ ਕੋ ਨਹੀਂ ਮੈਨੂੰ ਤੇ ਉਹਨਾਂ ਨਾਲ ਪੈਸੇ ਦਾ ਕਿਹੜਾ ਦੇਣੇ ਕੋਈ ਪੈਸੇ ਵੀ ਬਹੁਤ ਘੱਟ ਬਣਨੇ ਆਪਣੇ, ਪਤਾ ਹੀ ਨਾ।
ਪੈਸੇ ਘੱਟ ਹੀ ਬਣਨੇ ਨੇ, ਇਹਨਾਂ ਦੇ ਨਹੀਂ ਬਣਨੇ, ਇੰਨੇ ਨਹੀਂ ਬਣਦੇ।
ਹਾਂ ਦੇ ਨਾ ਬਣਨੇ ਇੰਨੇ। ਦਾੜੀ ਤੇ ਹੀ ਰੱਖੀ ਜਿਵੇਂ ਹੁੰਦਾ ਦੂਜਾ
ਉਹ ਡੈਕ ਦੱਸੋ ਯਾਰ, ਡੈਕ ਵੀ ਜਾਣੀ ਹੈ।
ਹੈਂ
ਪੰਮੀ ਬਾਈ ਨੂੰ ਹੁੰਦਾ ਨਾ ਕਲਾਕਾਰ ਜਿਹੜਾ
ਹੈ ਡੈਕ ਵੀ ਜਾਣੀ ਹੈ।
ਹੈ। ਦੂਜੇ ਤਾਂ ਲੱਭਦੇ ਜੈ ਸੂਰਿਆ ਤੇ ਬੱਬੂ ਜੂਸ ਬਣਾ ਦੇ ਉਹਨਾਂ ਨੂੰ, ਜੂਸ ਦੀ
ਜੂਸ ਪੀਣ ਗਏ ਨੇ।
ਉਹ ਲੱਕੜ ਨਾਲ ਪੁਲੀ ਨੇ ਛੱਡ ਕੇ ਤੇ ਗਏ।
ਉਹ ਨਿਕਲੀ ਕੋਣੀ।
ਧੁੱਪ ਲੱਗੀ ਨਿਕਲ ਗਏ।
ਡੈਕ
ਅੱਛਾ ਕਹਿੰਦਾ ਮੈਂ ਡੈਕ ਲੈਣੀ, ਡੈਕ ਦੇ ਕੋਲ ਪੈਸੇ ਬਣਾਏ ਤਾਂ ਹੈ ਕੋਈ ਨਹੀਂ ਆਪਾਂ।
ਬਣਾਏ ਤੇ ਗਨੇ ਇੰਨੇ ਬਣਾ ਤੇ ਲੈਂਦੇ ਨੇ।
ਹੈ ਕਿੱਡੇ ਕੁ ਬਣਾਏ ਨੇ? ਇੱਕ ਬੰਦਾ ਸਾਡਾ ਭੱਜ ਹੀ ਗਿਆ ਤੇ ਸਤਿ ਸ੍ਰੀ ਅਕਾਲ ਬਣਾਉਣ ਦਾ ਮਾਰਾ।
ਇਹਨੇ ਡੇਕ ਤੇ ਯਾਰ ਲਿਆ ਤੇ ਔਖਾ ਬਾਹਰ ਹੈ
ਡੈਕ ਲਿਆ ਕੇ ਦੇਣੇ ਇਹਨੂੰ।
ਵਰਮਾ ਕੱਢਣਾ ਦਾਣੇ ਪਰ ਚੂ
ਸੜਿਆ।
ਆ ਜੀ ਆਪਣਾ ਕੰਡਾ ਵੇਖ ਕਿੰਨਾ ਫਸਿਆ ਇੱਥੇ, ਇਹਨਾਂ ਨਾਲ ਗੰਦ ਟਾਇਰਾਂ ਦਾ ਡੰਡ ਬਿਲਕੁਲ ਰਹਿ ਨਹੀਂ। ਜਿਹੜਾ ਕੰਡਾ ਜਿਵੇਂ ਵੱਜਦਾ ਕੱਸਦਾ ਨਹੀਂ ਕੰਡਾ, ਫਿਰ ਗਾਂਹ ਗਾਂਹ ਵੜੀ ਜਾਂਦਾ, ਗਾਂਹ ਵੜੀ ਜਾਂਦਾ।
ਬਿੱਟੂ, ਉਹ ਯਾਰ ਦੱਸ, ਉਹ
ਪੱਟੋ ਕਿਵੇਂ
ਕਿਹੜੇ ਕਿਹੜੇ ਕਿਹੜੀ ਮਸ਼ੀਨ ਤੇ ਬੰਦ ਰਹਿਣ
ਇਹ ਤਾਂ ਮੈਂ ਡਿਪੈਂਡ ਕਰਨਾ ਨਾ ਕਿੰਨੇ ਦੇ ਕਿਹੜੇ ਬੰਦੇ ਨੇ ਬਹਿਣਾ, ਕਿੰਨੇ ਦੇ ਕਿੰਨੇ ਕਿੰਨੇ ਨੱਚਣਾ।
ਤੇ ਦੱਸ ਨਾ ਫਿਰ ਉਹ ਬੰਦਾ ਉਹ ਤੂੰ ਹੀ ਜਾਣੇ ਤਾਂ ਕਿਹੜੇ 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 ਬੰਦ ਰਹਿੰਦੇ।
ਚੂਹੀ ਚੂਹਾ ਬਣਾਣਾ ਹਾਰਾਂ ਦਾ ਐ।
ਤੂੰ ਦੱਸੋ ਮੇਰਾ ਤੋਂ ਦੋ ਬੰਦੇ ਮੈਨੂੰ ਨਾ ਮਸ਼ੀਨ ਤੇ ਬਹਿਣਾ ਪਵੇ।
ਉਹ
ਮੈਂ ਤਾਂ ਛਿੰਦੂ ਨਾਲ ਰਹਿਣਾ ਹੀ,
ਕਿਵੇਂ? ਅੱਛਾ
ਮੈਂ ਚੂਹੀ ਚੂਹਾ
ਮੈਂ ਛਿੰਦੂ ਨਾਲ ਰਹਿਣਾ।
ਤੂੰ ਹੋ ਗਿਆ ਸਿੰਧੂ ਨਾਲ,
ਬਣਾਣਾ ਨਾ ਹਾਰਾਂ
ਹਾਂ,
ਤੂੰ ਕਿੰਨੇ ਨਾਲ ਹੋ ਗਿਆ ਵੀ?
ਇਹ ਤਾਂ ਰਘੂ ਦੋਵੇਂ ਹੋ ਗਏ।
ਮਾਰ।
ਰਘੂ ਦੋਵੇਂ। ਮੈਂ ਫਿਰ ਚਾਰ ਬੰਦੇ ਜਾਵਾਂਗਾ,
ਚਾਰ ਬੰਦੇ ਕਿਹੜੇ?
ਸੁੱਖੀ ਹੈ ਹਿੱਲ ਜਾਣਾ ਹੈ।
ਤੂੰ ਹੀ ਕਿੱਧਰ ਜਾਣਾ ਏ?
ਹੂੰ ਹੂੰ
ਇੱਕ ਤਾਂ ਸਾਨੂੰ ਬੰਦਾ ਹੋਰ ਚਾਹੀਦਾ, ਦੋ ਥੋੜੀ ਅਸੀਂ ਚੱਲਾਂਗੇ ਉੱਥੇ।
ਕਿ
ਸੁੱਖੀ ਦਾ ਸਾਨੂੰ ਬੰਦਾ ਚਾਹੀਦਾ ਇੱਕ ਹੋਰ।
ਸੁੱਖੀ ਕਿਹੜਾ? ਤੁਸੀਂ ਬਾਹਰ ਉੱਧਰ ਜਾਣਾ ਹੈ ਨਾ?
ਆ ਕਿਹੜਾ ਤੇਰਾ ਸੁਲਤਾਨਪੁਰ ਗਿਆ, ਜਲਾਲਾਬਾਦ ਗਿਆ, ਕਿਤੇ ਵੀ ਗਿਆ।
ਕਿਤੇ ਵੀ ਗਏ ਬੰਦੇ
ਅਸੀਂ ਫਾਰਵਲ ਜਾਣਾ।
ਹਾਂ, ਤੇ ਤੇਰੇ ਨਾਲ ਹੈਗਾ ਕੀਪੀ ਹੈਗਾ।
ਦਾ ਤੁਸੀਂ ਚਾਰ ਜਣੇ ਥੋੜੀ ਜਾਵਾਂਗੇ, ਇੱਕ ਕੀਪੀ ਗਏ ਬੰਦਾ
ਕਿਹੜਾ ਕੀਪਿੰਗ ਤੁਸੀਂ ਲਈ ਜਾਏ ਨਾ ਕਿ ਅਸੀਂ ਵੀਡੀਓ ਵੀਡੀਓ ਬਣਾਉਣੀ ਹੁੰਦੀ, ਕੀਪਿੰਗ ਦੇ ਵਿੱਚ ਬੋਲਣਾ ਹੀ ਕੋਈ ਨਹੀਂ ਦੇ।
ਅਸੀਂ ਨਹੀਂ ਜਾਣਾ, ਤੂੰ ਲੈ ਜਾ। ਉਹ ਬੋਲ ਪਿਆ ਕਰਦਾ, ਉਹ ਉਦੋਂ ਉਹ ਕੋਲ ਹੀ ਪਲਾ ਕੇ ਬੋਲ ਪੈਣਾ।
ਨਹੀਂ ਬੋਲਣਾ ਨਹੀਂ।
ਤੂੰ ਤੇ ਲੈ ਚੱਲਾਂਗੇ ਇਹਨੂੰ, ਆਹ ਮਸ਼ੀਨ ਜੇ ਵਿਹਲੀ ਹੋ ਗਈ ਤਾਂ
ਕਿਹੜੀ
ਚੱਲਦਾ ਵਾ। ਤੇ ਉਧਰ ਸੁਲਤਾਨਪੁਰ ਕਿਹੜੀ ਕਿਹੜੀ ਲੈ ਕੇ ਜਾ?
ਨਹੀਂ ਨਹੀਂ
ਆਹ ਚੱਲਾਂਗੇ।
ਅੱਗੇ ਤੁਸੀਂ ਚਲਾਈ ਤਾਂ ਹੈ ਤੁਹਾਨੂੰ ਸਟਾਕ ਮੋਢੇ ਚੱਕ ਲੈਂਦੇ, ਫਿਰ ਕੀ ਚੁੱਕ ਲੈਂਦੇ ਹੋਰ।
ਟਾਲ ਕਰ ਪਿਛਲੇ ਪਾਏ ਗੰਦੇ ਹੋਏ ਸੀ ਤੇ ਹੁਣ ਤੇਰੇ ਸਾਹਮਣੇ ਖੜੇ ਆ।
ਹੁਣ ਠੀਕ ਨੇ ਨਾ? ਕਦੇ ਥੋੜੀ ਸ਼ਾਰਟ ਨਹੀਂ ਹੱਟਾਂ ਦੇ, ਕਦੇ ਬਲੇਡ ਚਿੱਕ ਚਿੱਕ ਕਰਦਾ ਸੀ ਤੇ ਕੋਈ ਚਲਾਈ ਵੀ ਇੱਕ ਦਿਨ ਵੀ ਚੱਜ ਨਾਲ
ਰਾਣੇ ਤਰਫ।
ਕਿਹੜੀ ਚਲਾਈ ਔਰ ਕੀ ਤੇ ਇੱਥੋਂ ਹੀ ਗਏ ਤਾਂ ਉਦੋਂ ਹੀ ਐਂਗਲ ਟੁੱਟ ਗਈ ਏ।
ਤੁਸੀਂ ਆਹ ਮਸ਼ੀਨ। ਕਿਹੜੀ ਐਂਗਲ
ਉਹ ਅਗਲੀ
ਪਿੰਡੋਂ ਜੀਤ ਅੱਗੇ ਮਸ਼ੀਨ ਲਾਵਾਂ, ਲੜਾਈ ਨਾਲ ਗਏ।
ਇੱਥੋਂ? ਆਹੋ
ਉਹ ਪਤਾ ਨਹੀਂ ਉਹਨੇ ਕੀ ਕੀਤਾ ਤੇ ਕੀ ਨੂੰ ਵਾਰ ਥੋੜੀ ਗਲਾਤੀ ਸੀ, ਸੈੱਟ ਹੀ ਨਹੀਂ ਆਦੀ ਸੀ ਤੇ ਹੈਟ ਇੱਕ
ਫੈਟਿੰਗ ਆਪ ਦੁਬਾਰਾ ਮੈਂ ਤੈਨੂੰ ਫੋਨ 'ਚ ਦੱਸਿਆ ਜਦੋਂ, ਫਿਰ ਦੁਬਾਰਾ ਕੋਈ ਆਵਾਜ਼ਾਂ ਕਿੱਧਰ ਗਏ?
ਇੱਕ ਹੈਟ ਪਤਾ ਇਹਨੂੰ ਕਿਹੜਾ ਪਾਇਆ, ਉਹ ਪਤਾ ਨੀ ਕਿਹੜਾ ਹੈ, ਏਡਾ ਤਗੜਾ ਹੈਡ ਸੀ।
ਭਾਵੇਂ ਕੋਈ ਪਾ ਭਾਵੇਂ ਕੋਈ ਵੀ ਸੀ, ਆਵਾਜ਼ ਫਿਰ ਉਹ ਗਾਇਬ ਹੋ ਗਈ। ਨਿਕਲਣੇ ਤੂੰ ਦੱਸ ਵੀ ਜਾਣਾ ਹੋਈਆਂ ਨੇ ਕੋਈ ਤੋਂ ਗਾਇਬ
ਆਵਾਜ਼ ਅਜੇ ਵੀ ਆਉਂਦੀ ਏ।
ਹੁਣ ਫੇਰ ਆ ਗਿਆ, ਉਹ ਉਹਦਾ ਹੋ ਗਿਆ ਨੇ।
ਨਹੀਂ, ਉਦੋਂ ਹੋਈਆਂ ਨੇ ਕੋਈ ਨਹੀਂ ਤੇ ਘਰ ਹੁਣ ਵੀ ਧਿਆਨ ਦਾ ਤੇ ਉਹਨਾਂ ਦੀ ਦੇਰ ਕੋਈ ਨਹੀਂ ਆਉਂਦੀ, ਉਹਦੀ ਗਾਇਬ ਹੀ ਨਹੀਂ ਆਇਆ ਮਸ਼ੀਨ।
ਯਾਰ ਤੂੰ ਗੱਲ ਮੁਕਾਣਾ ਪਹਿਲਾਂ, ਸਾਨੂੰ ਤਾਂ ਬੰਦੇ ਸਾਨੂੰ ਕਿਹੜਾ ਟਿਕਟ ਦੇਣਾ।
ਬੰਦੇ ਮੌਕੇ ਡਿਪੈਂਡ ਕਰਨਾ ਕਿੰਨੇ ਕਿੰਨੇ ਭੰਗੜਾ ਪਾਉਣਾ, ਕਿੰਨੇ ਕਿੰਨੇ ਪਾਉਣਾ।
ਨਹੀਂ ਕੀਪੀ ਉਹ ਦੂਜੇ ਦੇ ਦੀ ਸਾਨੂੰ, ਉਹ ਸੁੱਖੀ ਦੇ ਦੀ।
ਨਹੀਂ ਬਾਈ, ਨਾ ਚੂਹੀ ਚੂਹਾ ਬਣਾਉਣਾ ਤੁਦਾ ਕਿੱਲੇ ਹਰ ਚੂਹੀ ਆ ਗਈ।
ਉਹ ਜੈ ਹਰੇ ਨੂੰ ਮਾੜਾ ਮਾੜਾ ਚਲਾਉਣੀ ਜੇ ਆ ਆਈ ਜਾਂਦੀ ਹੈ ਹੌਲੀ ਹੌਲੀ, ਉਹਨੂੰ ਇੱਧਰ ਰਹਿਣ ਦਿਓ। ਤੁਸੀਂ ਤੁਸੀਂ ਕੀਪਿੰਗ ਲਈ ਜਾ ਜੇ ਤੇ ਇਹ ਦੋਵੇਂ ਹੋ ਗਏ ਰਘੂ, ਦੋਵੇਂ ਪੰਮਾ ਤੇ ਰਘੂ।
ਚਾਹੀ ਲਈ ਜਾਗੇ, ਕੋਈ ਚੱਕਰ ਨਹੀਂ, ਅਸੀਂ ਲਈ
ਹੂੰ
ਉਹਨੇ ਜੇ ਮੈਂ ਰੱਖਾਂ ਰੱਖੀ ਇੱਥੇ ਤੱਕ ਰੱਖੀ ਕੋਈ
ਇਹ ਫਾਰਵਲ ਮੈਂ ਵੀ ਸਤਾਰਾਂ ਤਰੀਕ ਨੂੰ ਜਾਂਦਾ ਰਹਿਣਾ,
ਤੇ ਉਧਰ ਸੁਲਤਾਨਪੁਰ ਕਿਹੜੇ ਕਿਹੜੇ ਜਾਣਦੇ?
ਇੱਥੇ ਬੜਾ ਰਹਿ ਜਾਂਦਾ ਵੱਢਣ ਵਾਲਾ
ਤਾਂ ਨੂੰ ਜਿਹੜੇ ਮਰਜ਼ੀ ਜਾਂਦੇ ਰਹਿ ਜੇ।
ਦੋ ਮਸ਼ੀਨਾਂ ਲੈ ਜਾਣੀਆਂ ਦੋਵੇਂ।
ਕਿਵੇਂ
ਯਾਰ।
ਕੰਮ ਤੇ ਹਾਣੇ ਭਲੇਕ ਲੈ ਜਾਓ ਦੇ,
ਏਰੀਆ ਨਾ ਵੱਡਾ
ਕੰਮ ਤਾਂ ਉੱਥੇ ਮਿਲ ਜਾਏ।
ਫਿਰ ਜੇ ਕੰਮ ਹੋਇਆ ਫਿਰ ਪੰਮੇ ਨੇ ਉਧਰੋਂ ਕਢਾ ਫਾਰਵਲ ਲੈ ਆਉਂਦਾ ਸੀ, ਉੱਥੇ ਫਿਰ ਪਰਾਂ ਨਿਕਲ ਜਾਵਾਂਗੇ। ਇਹ ਬਦਲੀਏ ਕਰਾਈ ਨਾ ਕੀ, ਠੀਕ ਹੈ। ਮੈਂ
ਨਵੇਂ ਨਵੇਂ
ਕਿਵੇਂ?
ਜਿਵੇਂ ਬਦਲੀ ਨਹੀਂ ਕਰਾਈ ਤਾਂ ਅਫਸਰ ਦੀ ਕਿਵੇਂ ਇੱਕ ਥਾਂ ਤੋਂ ਠਾਂਦਾ ਤੇ ਆਹੋ ਉੱਥੇ ਫਿਰ ਬਦਲੀ ਹੋਈ ਨਹੀਂ ਤੇਰੇ ਨਾਲ ਚਾਰ ਨਾਲ ਰੱਖਣਾ, ਫਿਰ ਨਾ ਜਾਂ ਬੰਦਾ ਸਸਪੈਂਡ ਜਾਂ ਕਰੋ ਜਾਂ ਇਹਦੀ ਬਦਲੀ ਕਰਾਓ।
ਮੈਂ ਜਲਾਲਾਬਾਦ ਜਾਵਾਂ ਕਿੱਧਰ?
ਫਾਰਵਰਡ ਕਰਾਣੀ ਪੜੀ ਬਦਲੀ ਤੇ ਫਿਰ ਬ- ਦੁਬਾਰਾ ਜਾਂ ਸਸਪੈਂਡ ਕਰਨਾ ਪੈਣਾ।
ਤੂੰ ਜਲਾਲਾ ਜਾਣਾ ਤੈਨੂੰ ਫੇਰ ਫੇਰ ਤੈਨੂੰ ਕਿਹਾ ਮੈਂ ਭੱਜਣਾ ਪੈਣਾ ਹੈ। ਉੱਥੇ ਨਿਬੜ ਜਾਣਾ ਕੰਮ। ਤਾਂ ਤੈਨੂੰ ਤਾਂ ਤੈਨੂੰ ਤੂੰ ਇੱਥੇ ਹੀ ਰਵੀਂ ਜਿਹੜੇ ਦਿਨ ਚਲਾਈ ਨਾ, ਜਿਹੜੇ ਸਾਡੇ ਤਿੰਨ ਦਿਨ ਨਾ ਕੋਈ ਪੰਜਾਹ ਕਿੱਲਾ ਤੇ ਫਿਰ ਤੂੰ ਉੱਧਰ ਆ ਜੀ ਇੱਥੋਂ ਵੱਢ ਕੇ,
ਉੱਥੇ ਫਿਰ ਇੱਧਰ ਆਇਆ ਫਾਰੂ ਵਾਲੇ। ਚਲੋ ਫਿਰ ਮੈਂ ਤੇਰੇ ਨਾਲ ਜਾ ਇੱਕ
ਫਿਰ ਆਪਾਂ ਸਾਨੂੰ ਤੈਨੂੰ ਇਕੱਠਾ ਫਿਰ ਲਾਈ ਚੱਲਾਂਗੇ ਉਹ ਸੁਲਤਾਨ।
ਤੇ ਤੂੰ ਕਿਹੜੀ ਮਸ਼ੀਨ ਚਲਾਣੀ ਹੁੰਦੀ?
ਫਿਰ ਆਪਾਂ ਮਸ਼ੀਨ ਫਾਰਵਰਡ ਠਾਲ ਦੇਣੀ ਹੈ ਤੇ ਉਹ ਫਿਰ ਆ ਦੋਵੇਂ ਪਾਉ ਲੈ ਆਏ ਉਧਰ, ਜੇ ਮਰਜ਼ੀ ਕੱਢ ਜਾ। ਉਹ ਚਲੀਏ ਦੋ ਹੀ ਵਧੀਆ ਵੱਡੇ ਦੀ ਉਹਨੂੰ ਉਹਦੇ ਡਗਾਵਟ ਉਹ ਪਮਾਲ ਨੂੰ ਤਾਂ ਕੋਈ ਨਿੱਤੋਂ ਆਉਂਦਾ ਸੀ ਫੀਡਰ ਨਾਲ ਇੰਨਾ ਐਂ ਕਰ ਦਿੰਦੇ ਨਹੀਂ ਤਾਂ ਇੰਨਾ ਢਿੱਡ ਵਿੰਗਾ ਕਰ ਦਿੰਦੇ ਪਾੜ ਕੇ, ਨਜ਼ਾਰਾ ਆ ਜਾਣਾ ਸੀ।
ਉਹ ਡਿੱਗੀ ਆ ਨਾ ਇੱਧਰ ਨਾ ਉਹ ਤਾਂ ਬੜਾ ਗੈਪ ਹੋ ਗਿਆ।
ਪਤਾ ਲਾ ਦਿੱਤਾ
ਨਹੀਂ ਇਹ ਗਾਇਬ ਨਹੀਂ ਬੜਾ ਤਾਂ ਪਿਛਲੀ ਵਾਰ ਵੀ ਲਾਇਆ ਸੀ ਆਪਾਂ ਲਾਇਆ ਤੈਨੂੰ ਲਾਇਆ ਬਟਾ ਮੈਂ ਵੱਡਾ ਹੀ ਫੀਡਰ ਹੋਣਾ ਤੇ ਫਿਰ ਫਿਰ ਉਵੇਂ ਹੀ ਲਗਾ ਫਿਰ ਹੋਰ ਕਿਵੇਂ ਲਗਾ
ਕਦੋਂ ਲਾਇਆ ਪਿਛਲੀ ਵਾਰ ਪਟਾ ਲਾਇਆ ਇਸ ਵਾਰੀ ਆਪਾਂ ਦੂਜਾ, ਹੁਣ ਨਹੀਂ ਵੱਡਾ, ਹੁਣ ਉਵੇਂ ਕੋ ਪਟਾ ਨਹੀਂ ਲੈ ਗਿਆ ਹੁਣ।
ਪੜਾ ਤਾਂ ਲਾਇਆ ਇਹਨੂੰ ਪੁੱਛ ਉਹ
ਨਹੀਂ ਉਦੋਂ ਫੀਡਰ ਨਹੀਂ ਵੱਡਾ ਹੈ, ਆਪਾਂ ਝੋਨੇ 'ਚ ਵੱਡਾ ਫੀਡਰ ਹੈ।
ਨਹੀਂ ਯਾਰ ਹੈ ਪਰ ਮੈਂ ਦੱਸਦਾ
ਝੋਨੇ ਝੋਨੇ 'ਚ ਵੱਡਾ
ਹਾਂ, ਝੋਨੇ 'ਚ ਵੱਡਾ
ਨੀਂਦਰ ਜਿਹਨੇ ਕਿ ਬੋਲੀ ਜਾਣਾ
ਹੋਰ ਆ ਝੋਨੇ 'ਚ ਵੱਡਾ ਉਦੋਂ।
ਨਹੀਂ ਉਹਦੇ ਮਗਰ ਲੱਗ ਕੇ ਨੀਂਦ ਚ ਨਾ ਆਖੀ
ਤੇ ਪਟਾ ਪਲਾ ਦਿੱਤਾ ਵੱਢ ਕੇ। ਨਹੀਂ ਯਾਰ
ਆਉਂਦੇ
ਜਿਹੜੀ ਸਹੀ ਗੱਲ
ਹੁਣ ਤੂੰ ਕਣਕ
ਅੱਡ ਲਾਉਲੇ ਕਰਾ।
ਆਪਣੇ ਉਹ ਗਰਾਰੀ ਹੋਣੀ ਯਾਰ, ਉਹ ਛਤਰੀ ਉੱਤੇ ਵੇਖੀ ਹੁੰਦੇ ਚ ਜਾਂ ਇਹਦੇ ਵੇਖ ਪਿੱਛੇ ਇਹਦੇ ਗੱਟਾ ਹੈਗਾ ਜਿਹੜਾ ਸੰਗਲ ਵੀ ਨਾਲ ਇੱਕ ਲਾ ਦੇ।
ਨਾਲੇ ਇਹਦਾ ਉਹ
ਉਹ ਇਹੋ ਹੀ ਕੋਨੇ ਗਈ ਆ, ਵੇਖੀ।
ਜਾ
ਤੇ ਮਾੜਾ ਵੇਖ ਤਾਂ ਕਰੀ ਇਹਨੂੰ ਲੱਭ ਜਾ। ਮਸ਼ੀਨ ਵਾਲਾ ਵੱਜਣ ਦੇ।
ਦੋਵੇਂ ਦਾ ਚੱਲ। ਮੈਂ ਨੀ ਫਾਰੂ ਨਹੀਂ ਮੈਂ ਜਾਣਾ।
ਫਾਰ ਵਾਲਾ ਹੀ ਜਾਵਾਂ ਤੇ ਤੈਨੂੰ ਪਤਾ, ਤੈਨੂੰ ਤਾਂ ਤੁਹਾਨੂੰ ਤਾਂ ਇੱਕ ਮਿੰਟ ਹੀ ਹਾਲ ਲੈਣ ਮੇਰੇ ਮੇਰੇ ਕੋਲ ਬੰਦੇ ਸੱਟ ਆਉਂਦੇ ਨੇ ਫਾਰੂ ਵਾਲੇ ਦੇ। ਫਾਰੂ ਵਾਲੇ ਤੇ ਮੈਂ ਹੀ ਜਾਵਾਂਗਾ ਤਾਂ ਤਾਂ ਮੈਂ ਤਾਂ ਨਾ ਸਿੰਧੂ ਕੋਲ ਜਾਂਦਾ ਰਿਹਾ ਮੈਂ ਸਿੰਧੂ ਨੂੰ ਉੱਧਰ ਕਰ ਲਾਂਦੇ, ਕਿਉਂਕਿ ਅੱਗੇ ਆਪਾਂ ਦੋ ਮਹੀਨੇ ਬਾਹਰ ਲਾਏ ਆ, ਦਿਨ ਤੇ ਲੱਗਣੇ ਚਾਰ ਪੰਜ ਹੀ। ਸੁਲਤਾਨਪੁਰ ਮੈਂ ਵੀ ਆ ਮਗਰੇ ਤੁਹਾਡੇ, ਇਹ ਨਹੀਂ ਕਿ ਮੇਰਾ ਜੀ ਲੱਗ ਜਾਏ ਕਰੇ, ਮੈਂ ਵੀ ਮਗਰੇ ਆ।
ਕਿੱਥੇ ਆਇਆ ਲੈ?
ਰਘੂ ਮਾਮਾ ਦਾ ਯਾਰ ਕੰਮ ਮਿਲਦਾ ਹੈ। ਇੰਨੇ ਖਤਰਨਾਕ ਜਗ੍ਹਾ ਇਹ ਇੱਕਦਮ ਐਂ ਬਾਹਰ, ਜਦੋਂ ਬਾਹਰ ਦਾ ਆਪਾਂ ਵੱਢਣਾ ਕਿਤੇ ਐਮਪੀ ਜਾਂ ਰਾਜਸਥਾਨ ਦੇ ਵਿੱਚ ਹੈ, ਉੱਥੇ ਮਸ਼ੀਨ ਨੂੰ ਤਾਂ ਘੇਰੇ ਵਿੱਚ ਬਾਹਰ ਕੱਢਣਾ ਨਹੀਂ ਚਾਹੀਦਾ ਬਿਲਕੁਲ ਵੀ। ਇਹ ਵੀ ਆਪਣਾ ਪਿਆ ਵਾਲਾ ਹਾਲ ਲਾਉਂਦੇ ਨੇ, ਇੱਕ ਵਾਰੀ ਕੱਢ ਦਿੰਦੇ ਨੇ ਵੀ ਕਮਾ ਕੇ ਤੇ ਬਾਹਰ ਪਿੱਛੇ ਮੋਢ ਦੇ ਵਿੱਚ ਜਿਹੜਾ ਸਕੰਜੇ ਨਾਲ ਹਾਰਾ ਖਿਲਾਰਤਾ ਵੇਖ ਲਾ। ਐਂਗਲ ਵਿੰਗੀ, ਐਂਗਲ ਤਾਂ ਵਿੰਗੀ ਹੋਊਗੀ ਕਿ ਡਿੱਗ ਪਈ ਹੈ। ਨਲਕੀ ਕੋ ਪੈਰ ਰੱਖਣ ਡਿਆ
ਕਿੱਥੇ ਨਾਲ ਕੀ ਪਾਸੇ?
ਪਾਸੇ।
ਅੱਛਾ ਫੜ ਲੈ।
ਹੁਣ ਇੱਥੇ ਬਣਾਏ ਘਰੋਂ ਆਈਏ ਚਾ ਤੇ ਸਤਿ ਸ੍ਰੀ ਅਕਾਲ ਵਰਕੀ ਵਿਚਾਰੇ।
ਕਿੱਥੇ? ਆ ਇੱਥੇ ਬਣਾਈ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ ਬਸ ਠੀਕ ਹੈ, ਹੁਣ ਵੱਲ ਆਉਂਦਾ ਜਾਂਦਾ ਹੌਲੀ ਹੌਲੀ। ਸੁੱਖਾ ਕਿੱਥੇ ਗਏ ਸੀ ਆਪਾਂ ਹੁਣ?
ਕਿੱਥੇ?
ਹੁਣ ਕਿੱਧਰ ਗਿਆ ਰਾ? ਜੂਸ ਪੀਆ? ਕਿੰਨੇ ਗਲਾਸ ਪੀਤੇ? ਇੱਕ ਨਾਲ ਤੈਨੂੰ ਸਬਰ ਨਹੀਂ ਆ ਸਕਦਾ। ਇੱਧਰ ਨਾ ਮਣਾ, ਨੇੜੇ ਜਾ ਜਾ, ਨੇੜੇ ਤਾਂ ਜਾ।
ਇੱਕ ਹੀ ਪੀਤਾ ਭਰਾਵਾ ਅੱਜ ਨਾ ਇਹ ਦਿਖਾਏ ਕਰੋ ਰੱਜੇ ਮੈਂ ਲੱਸੀ ਲੁੱਸੀ ਪੀਏ ਇੱਕ ਨੂੰ ਲਾ ਗਿਆ।
ਇੱਕ ਨਾਲ ਸਬਰ ਆ ਗਿਆ। ਤੇਲ ਤਾਂ ਲਾਈ ਜਾਂਦਾ ਗੁਰੂਆ ਵਾਲਾ ਵਾਲਾ ਤੇ ਤੂੰ ਐ ਖਿਲਾਰੀ ਫਿਰ ਤੇਲ ਕੋਈ ਨਹੀਂ ਲਾਇਆ ਨਾ।
ਕਿਵੇਂ? ਵਾਲ ਦੇ ਨਾਤਾ ਹੀ ਕੋਈ ਨਹੀਂ ਤੇ ਨੀਂਦਰ ਤੇ
ਆਪ ਜਾ ਕੇ।
ਜਾ ਇੱਥੇ ਕੰਮ ਹੀ ਖਰਾਬ ਕਰਦੇ। ਮੈਂ ਕਿਹਾ ਕਲਾ ਤੇਲ ਦਾ ਰੌਲਾ ਨਾਤਾ ਹੀ ਕੋਈ ਨਹੀਂ ਦੇ।
ਨਾਤੇ ਤੇ ਆਉਂਦੇ ਸਾਨੂੰ ਖਰਾਬ ਕਰਦੇ ਨੇ।
ਕਿਵੇਂ ਕਿਵੇਂ ਕਰ ਕਿੱਧਰ
ਸੁੱਖੀ ਨੇ ਇਧਰ ਪੇ ਦੀਏ, ਕੀਪੀ ਨੇ ਸਿੰਧੂਆ ਪੇ ਦੀਏ,
ਨਹੀਂ।
ਕਿੱਧਰ?
ਮੈਂ ਬੱਬੀ ਬਾਈ ਹੋਣਾ।
ਹੂੰ।
ਸਿੰਧੂ ਫਿਰ ਉੱਤੇ ਟੰਗਾ ਰਿਹਾ ਕਰਦਾ ਹਾਰੇ ਜਿਹੜੇ ਜੇ ਉਹਦੇ ਚ ਕਿ
ਪੰਮੇ ਨੇ ਆਪਣਾ ਵਸਤ ਰੋਗ ਬਾਹਰ ਹੈ, ਉਹ ਨਹੀਂ ਆਪ ਚਲਾ ਸਕਦੇ।
ਇੱਡੇ ਵਾਲ ਨੇ ਕੀਤੀ ਫਿਰ ਤੇ
ਫਿਰ ਤੇ ਤੂੰ ਕਟਵਾ ਦੇ ਮਾੜੇ ਜਾ
ਖਾ ਰਾ।
ਕਟਾ ਦਾ ਸਾਡਾ ਤਾਂ ਕਟਾ।
ਸਾਰਾ ਕੱਟਾ ਨਾਣਾ ਬੜਾ ਔਖਾ ਹੋ ਜਾਣਾ ਕਰਨਾ।
ਮੈਨੂੰ ਪਤਾ ਨੀ ਪਿਛਲੀ ਕਰੀ ਕਿ ਤਾਂ ਮੈਂ ਛੋੜੇ ਛੋੜੇ ਤਾਂ ਮੈਂ ਛੋੜੇ ਛੋੜੇ ਕਰਾ ਲੈਣੇ।
ਤੇਰੇ ਵੱਡੇ ਦਾ ਤੇਰੇ ਵਾਲਾ ਕਿਆਮਤ ਹੀ ਆ ਜਾਂਦੀ ਏ। ਉਹ ਤਰਸਦਾ ਫਿਰ ਤਾਂ ਵਾਲਾਂ ਨੂੰ, ਤੁਸੀਂ ਲੜੀ ਜਾਂਦੇ ਵਾਲਾਂ ਪਿੱਛੇ।
ਸਹੀ ਗੱਲ ਏ, ਸਹੀ ਗੱਲ।
ਨਰੇਸ਼ ਕੋਲ ਦਵਾਈ ਲਿਆਣੀ ਲਿਆਈ ਹੁੰਦੀ, ਲੈਣ ਲੱਗੇ ਲੈਣ ਕੋਲ ਦਿੱਤੀ ਤੇ ਕੀ
ਝੂਠ ਮਾਰਦੇ ਤੁਸੀਂ ਜਾਣੇ। ਤੂੰ ਸੁੱਤਾ ਪਿਆ।
ਕਹਿੰਦਾ ਮੈਂ ਜਾਣਾ ਕਰਨ ਨੂੰ।
ਹੁੱਤਾ ਕੰਮ ਕਰਨਾ ਮਸ਼ੀਨ ਦਾ।
ਮੈਂ ਤਾਂ ਬਾਰਾਂ ਵਜੇ ਆ ਗਿਆ ਸੀ।
ਇਹ ਤਾਂ ਨੀਂਦਰਾ, ਇਹ ਤਾਂ ਇੱਕ ਨੀਂਦਰ ਹੀ ਹੋਈ ਤੇਰੀ। ਨੀਂਦਰਾ ਜਿਵੇਂ ਕਣਕ ਦਿਨ ਰਾਤ ਚੱਲਦੀ ਨੇ ਮਸ਼ੀਨ, ਉਦੋਂ ਕੀ ਕਰੇਗਾ?
ਉਦੋਂ ਤਾਂ ਕੋਈ ਪਰਵਾਹ ਹੀ ਨਹੀਂ।
ਮੇਰੀ ਗੱਲ ਸੁਣੋ, ਕੰਮ ਨਿਬੇੜੋ, ਰਾਤੀ ਲੱਗਣਾ ਪੈਣਾ ਜੇ।
ਹਾਂ
ਫਿਰ ਰਾਣੀ ਤਾਂ ਰੱਖੀ ਨਾ।
ਤੂੰ ਜਾ ਮੰਡੀ ਆ, ਗਲਾਰੀ ਲੈ ਕੇ ਆਓ।
ਅਸੀਂ ਜਾਣੇ ਫਿਰ ਮੰਡੀ ਵਿੱਚ।
ਉਹ ਫਿਰ ਰਾਣੀ ਦਾ ਕਿ ਹਾਈ ਨਾ ਕਰ ਲਾ ਇੱਕ ਦਿਨ।
ਕਿਵੇਂ
ਰਾਣੀ ਦਾ ਹਾਈ ਨਾ ਕਰ ਲਾ।
ਕੰਮ
ਰੈਸਟ ਨਾ ਕਰ ਲਾ, ਰਾਣਾ ਗਿਆ ਤਾਂ ਪਿਛਲੀ ਕਰੀ।
ਆਹੋ ਵੀ ਰੈਸਟ ਕਰਨਾ ਯਾਰ।
ਮੇਰੇ ਪੰਮੇ ਨਾਲ ਜੰਟੇ ਵਟਣ ਜਾਣਾ ਕਣਕ।
ਉਹ ਮਸ਼ੀਨ ਲੱਗ ਜਾਣੀ ਸੀ।
ਇਹ ਕਰਨ ਥਾ ਫੋਨ ਕਰ।
ਕਟਰ ਪਾਣਾ।
ਹੁਣ ਮੈਂ ਕਿੰਨਾ ਨਾਲ ਰਹਿਣਾ ਵਿੱਚ, ਮੈਂ ਕਦੇ ਬੋਲ ਕੇ ਦੱਸ।
ਮੇਰੇ ਨਾਲ
ਤੂੰ ਮੇਰੇ ਨਾਲ,
ਹੈਂ?
ਮੇਰੇ ਨਾਲ ਇਹਨਾਂ ਨਾਲ
ਮੇਰੇ ਨਾਲ ਆਪਾਂ ਬੱਬੂ, ਤੂੰ, ਮੈਂ ਤਾਂ ਹੀ ਤੈਨੂੰ ਵੱਲ ਲਾਣਾ, ਨਹੀਂ ਤੇ ਜਿਵੇਂ
ਆਪਾਂ ਕੌਣ ਕੌਣ ਦੱਸ। ਠੀਕ ਹੈ, ਵੈਰੀ ਗੁੱਡ
ਮੇਰੇ ਨਾਲ
ਹਰ ਦਿਨ ਇਹਨਾਂ ਹਰ ਇਹਨਾਂ ਦੇ ਸੀਨ ਥੋੜੇ ਤੈਨੂੰ ਫੜਾਈ ਰੱਖਣੇ ਨੇ, ਹੋਰ ਕਿਸੇ ਨੇ ਗਾ ਚਲਾਣਾ।
very good very good very good.
ਤੇ ਮੈਂ ਛਿੰਦੂ ਨਾਲ।
ਤੂੰ ਛਿੰਦੂ ਨਾਲ ਹੋ
ਤੂੰ ਹੀ ਆਪ ਦਾ ਵੀ ਸਾਈਡ ਕਰ ਲਓ ਜਿਵੇਂ ਤੂੰ ਵੀ ਦੱਸ ਦੇ ਕਿੰਨੇ ਨਾਲ ਰਹਿਣਾ।
ਨਹੀਂ, ਛਿੰਦੂ ਨਾਲ ਆ।
ਤੂੰ
ਤੁਹਾਡੇ ਕੋਲੋਂ ਲਗਾਣੀ ਕਰਨੀ ਪਿਆ ਆ ਕੇ ਵੇਖਿਆ।
ਹੂੰ।
ਤੂੰ
ਅਸੀਂ ਕੋਲ ਡਾ ਕੇ ਲੈਣੀ
ਮੈਨੂੰ ਇਕੱਲੇ ਨਾਲ ਉਹ ਕੰਮ ਬਣਦਾ ਮੇਰੇ ਨਾਲ।
ਕਿਹੜਾ ਧੋਬੀ ਦੇ ਕੁੱਤੇ ਦਾ ਇਹ ਕਿਹੜਾ ਕਰੋ।
ਤੇ ਰਘੂ ਤੇ ਦੋਵੇਂ ਹੈਗੇ ਰਗੇ ਨੇ। ਰਘੂ ਤੇ ਪ-
ਅਰੇ ਤੂੰ ਵੀ ਕੁੱਤੇ ਵਾਲਾ
ਆ ਗਈ ਵਿੱਚ। ਸਤਿ ਸ਼੍ਰੀ ਅਕਾਲ ਬੁਲਾਓ ਜਾਨੋ।
ਸਤਿ ਸ੍ਰੀ ਅਕਾਲ।
ਹਾਂ, ਵੱਲ ਆ ਗਿਆ ਮੁੰਡੇ ਨੂੰ ਕਿ ਹੁਣ ਮੋੜਨਾ ਅੱਜ ਅੱਜ ਤੈਨੂੰ ਮੈਂ ਲਾਸਟ ਵਾਰੀ ਸਮਝਾਉਂਦਾ ਪਿਆ।
ਹਾਂ ਅਲਾ ਚਾਹ ਅਲਾ ਲੱਖਾ ਚਾਹ ਹੈ।
ਹੁਣ ਮੈਂ ਵਾਰ-ਵਾਰ ਨਹੀਂ ਕਹਿਣਾ ਵੀ ਸਤਿ ਸ਼੍ਰੀ ਅਕਾਲ ਬੁਲਾਓ, ਆਪਣੇ ਆਪ ਜਦੋਂ ਕੈਮਰਾ ਅੱਗੇ ਆਵੇ ਨਾ,
ਮੈਂ ਤਾਂ ਕਾਲੇ ਲਈਆ ਕਰਨਾ ਕਰਨਾ।
ਚੱਲ
ਕਹਿੰਦਾ ਚੈਨ
ਦਾੜੀ ਬੜੀ ਸੋਹਣੀ,
ਲਾ ਲੰਮੀ ਦਾੜੀ ਬਣਾ ਲੈ, ਪਤਾ ਨੀ ਕਿੰਦੇ ਕੋ ਗਿਆ
ਦੇ ਇੱਧਰ ਦੇਖੋ,
ਦਾੜੀ ਬੜੀ ਸੋਹਣੀ ਲੱਗਦੀ।
ਹੈ,
ਨਹੀਂ, ਦਾੜੀ ਤਾਂ ਵਧੀਆ ਕਟਾਈ ਸੀ।
ਆ ਪਟੇ ਪਾਣ ਵਾਲੇ ਇੱਧਰ ਦੇਖ, ਖਤਮ ਹੀ ਹੋਏ ਪਏ ਆ ਵੇਖ, ਆ ਪਟੇ ਖਤਮ ਹੀ ਹੋਏ ਪਏ ਇੱਧਰ ਦੇਖ ਲੈ।
ਲੰਮੀ ਬਣਾਈ ਪਤਾ ਨੀ ਕਿੰਦੇ ਕੋ ਕੀ। ਉਹ ਖਤਮ ਨੂੰ ਕਿਹੜਾ ਆਪਾਂ ਹੁਣ ਸੋਇਆਬੀਨ ਵੱਢਣੀ ਆ, ਐਵੇਂ ਨਾ ਪੜੇ ਪੈਸਾ ਅੱਗੇ ਪੂਰਾ ਕੋਈ ਨਾ ਦਿੱਤਾ ਕੋਈ ਨਹੀਂ ਜਾਣਾ ਕੀ, ਜਿਹੜੇ ਪੈਣ ਉਹਨੇ ਕੁ ਪਾ ਲਓ।
ਤੇ ਪਟੇ ਆਪਣੇ ਘਰੇ ਪਏ ਨੇ।
ਪਹਿਲੀ ਗੱਲ ਲੋੜ ਹੀ ਨਹੀਂ ਪੜਿਆਂ ਦੀ।
ਚਲ ਫਿਰ ਰਹਿਣ ਦੋ, ਨਾਟ ਨੂੰ ਕੱਸ ਦਿੰਦੇ ਆ, ਸਿੱਧੇ ਕਰ ਦਿੰਦੇ ਆ।
ਹੂੰ
ਥੋੜੀ ਥੋੜੀ ਮਾਰ।
ਚਲੀਏ
ਵਿਰਲੇ ਵਿਰਲੇ ਪਾ
ਹੂੰ
ਜਾਂ ਮੰਡੀ ਜਾ
ਦੇ, ਇੱਕ ਉੱਥੇ ਹੋਵੇ।
ਆਪਾਂ ਮੰਡੀ
मंडी अपन लोग अकेले जाएंगे,
ਹਮਾਨ ਲੈ ਆਓ।
ਗਲਾਰੀ ਲੈ ਅਕੇਲੇ ਅਕੇਲੇ ਜਾਓ,
अपन लोग अकेले जाएंगे। ਹੂੰ
ਅਕੇਲੇ ਜਾਓ ਲੈ
ਤੁਹਾਨੂੰ ਮੈਂ ਲੈ ਕੇ ਉਧਰ ਤੇ ਤੁਸੀਂ ਮਗਰ ਪੱਕਾ ਇੱਥੇ ਕੰਮ ਹੋਣਾ ਕੋਈ ਨਹੀਂ, तुम लोग यहाँ पर काम करो।
ਤੇ ਮੈਂ
ਇੱਕ ਨੂੰ ਲਈ ਜਾ ਹਮਾਨ ਲੈ ਕੇ ਆਇਓ ਛੇਤੀ,
ਮੈਨੂੰ ਤਾਂ ਲਈ ਚੱਲ।
ਕਿਆ
ਹੈਂ,
ਚੱਲ ਤੈਨੂੰ ਲਈ ਜਾਂਦਾ।
ਸਮਾਨ
ਮੈਂ ਚੱਲਣਾ ਤੇਰੇ ਨਾਲ।
ਪਹਿਲਾਂ
ਛੇਤੀ ਲੈ ਕੇ।
ਚੱਪਲਾਂ ਲੈਣੀਆਂ ਨੇ,
ਪੁੱਛ ਲੈਂਦੀ ਮਸ਼ੀਨ।
ਕੀ ਲਿਆਣਾ ਇੰਨਾ ਕੀ ਕੀ ਹੈ, ਗੱਟਾ ਤੇ ਨਹੀਂ ਭਰ ਕੇ ਆਪਾਂ ਲਿਆਣਾ, ਬਸ ਖਾਲੀ ਗਰਾਰ ਹੀ ਲਿਆਣੀ ਆ।
ਗੱਟਾ ਲਿਆਣਾ, ਫਿੱਟ ਕਰਨੀ ਚੈਨ ਤੇ ਨਿਉਂਦੇ ਲਿਆਣੇ ਨੇ, ਪੰਮਾ ਨਿਉਂਦਾ ਮੁੰਡੇ
ਇੱਕ ਦੇਖਣ ਜਾਣੇ ਨੇ,
ਹੋਰ
ਫੈਵੀਕੋਲ ਲਿਆਣਾ।
ਇੱਕ ਮੈਂ ਦੇਖਣ ਜਾਣੇ ਨੇ।
ਫੈਵੀਕੋਲ ਲੈਣੀ ਹੈ ਇੱਕ ਡੈਕ ਪੰਮੇ ਦੀ।
ਹੋਰ ਡੈਕ ਬਾ ਉਹ ਕੰਮ ਫਿਰ ਲੱਗੇ ਨਾ ਤੇ ਹੋਰ ਉਖੜਦੀ ਏ ਥੋੜੀ ਥੋੜੀ
ਨਹੀਂ ਕਿ ਖਾਲੀ ਆਵਾਜ਼ ਨਹੀਂ ਦੁਖਦੀ ਕਰੀ
ਹਾਂ, ਇਹ ਡਿੱਕਾ ਦੇ ਆ ਦੇ ਲੈ।
ਥੋੜੀ ਥੋੜੀ ਮਾਰ ਕੇ ਪੱਕੀ ਕਰ ਦੇਣਾ।
ਸਾਰਾ ਹੀ ਮੁੱਕ ਜੀ, ਫਿਰ ਉਵੇਂ ਕਰਨ ਲੱਗ
ਲੰਚ ਪੈਂਦਾ, ਆਵਾਜ਼ ਦਾ ਲੰਚ ਪੈਂਦਾ।
ਨਹੀਂ, ਉਹ ਲਿਆ ਕੇ ਥੋੜਾ ਜਿਹਾ ਸੈਣੀ ਮਾਰ ਕੇ ਪੱਕੀ ਕਰ ਜਿਹੜੀ ਉਖੜਦੀ
ਇਹ ਸਪੀਕਰ ਵਿੱਚੋਂ
ਕਾਲੇ ਕੱਢਦਾ ਵਾ ਇਹ ਤੇ ਦੂਜਾ
ਏ।
ਸਪੀਕਰ ਹੋਰ ਹੀ ਨੀ ਆਵਾਜ਼ ਕੱਢਦਾ ਵਿੱਚ ਉਹ ਆ ਗਏ।
ਉਹ ਇਹ ਲੱਗਾ ਜਿਵੇਂ ਪੈਲਟ ਪੜ ਕੇ ਲਿਪ ਮਾਰ ਕੇ। ਉਹ ਆ ਕੀ ਹੋ ਗਿਆ, ਕੀ ਹੋ ਗਿਆ, ਮੈਂ
ਕੀ ਕਹਿਣਾ ਵੀ ਚੂ
ਗਈ ਨਾ, ਚੀ ਚੀ ਕਰਨ ਲੱਗ ਗਈ, ਫਿਰ ਮੁੱਕ ਮਾਰੀ ਮੈਂ।
ਕੋਈ ਸਿਲਟ ਪਰ ਬਾਅਦ ਚ ਲੱਗਾ
ਨਹੀਂ, ਜਿਹਨੇ ਵੱਢ ਗਏ ਬੰਦਾ ਮੰਨ ਗਿਆ ਕਿ ਨਹੀਂ ਮੰਨਿਆ ਇਹ ਦੱਸੋ।
ਮੰਨ ਗਿਆ।
ਡਰਾਈਵਰ ਨੇ ਮੰਨਿਆ ਕਿ ਮਸ਼ੀਨ ਨੂੰ ਕਿ ਕਣਕ ਨੂੰ?
ਠੀਕ ਨੇ, ਮੰਨ ਕੇ ਤੇ ਢੂੰਡਾ
ਮੈਂ ਚਲਾਈ, ਮੇਰੇ ਵਾਸਤੇ ਤਾਂ ਪੰਮੇ ਦੀ ਮਸ਼ੀਨ ਬਾਹਰ ਹੈ।
ਕਿਵੇਂ
ਮੇਰੇ ਕੋਲ ਔਖਾ ਕੰਮ, ਸਟੀਅਰਿੰਗ ਬੜਾ ਭਾਰਾ ਹੈ।
ਐਵੇਂ ਤਾਂ ਨਹੀਂ ਆਉਂਦੇ, ਪੰਮਾ ਪੰਮਾ ਹੀ ਹੈ। ਐ ਤੁਸੀਂ ਪੰਜ ਮਰਜ਼ੀ ਮਸ਼ੀਨਾਂ ਲਗਾ ਪੰਮੇ ਬਣਾਉਣੀ ਕੋਈ ਚਲਾ ਸਕਦਾ ਮਸ਼ੀਨ।
ਤੁਮ ਨਹੀਂ ਮਸ਼ੀਨ ਚਲਾਈ।
ਅੜਿਆ ਕੰਮ ਪੰਮਾ ਹੀ ਕੜਾ ਸਕਦਾ ਮਸ਼ੀਨ।
ਹਾਂ, ਤੇ ਅੱਜ ਦਾ ਜੀ ਆਪਣਾ ਇੰਨਾ ਹੀ ਵਲੌਗ ਆ, ਤੇ ਆਪਾਂ ਹੁਣ ਮਿਲਾਂਗੇ ਕਿਸੇ ਨਵੇਂ 'ਚ, ਤੇ ਨਵੇਂ ਵਲੌਗ 'ਚ ਮਿਲਾਂਗੇ ਅਗਲੇ 'ਚ।
ਇਹ ਵੀਡੀਓ ਪਾ ਦੇ ਕਹਿੰਦੇ ਕੋਈ ਸਾਰੀ ਮਸ਼ੀਨ ਦੀ ਨਾ।
ਤੇ ਇੱਥੇ ਆਪਾਂ ਵੀਡੀਓ ਕਰਦੇ ਹਾਂ ਸਮਾਪਤ।
ਮੈਂ ਇੰਸਟਾਗ੍ਰਾਮ ਤੇ ਬਣਾਈ ਤੇਰੀ ਸਿੱਧੀ।
ਤੂੰ ਪੰਮਾ ਕੀ ਆਂਦਾ,
ਹੁਣ
ਵੀਡੀਓ ਤੇ ਪਾ ਦੇ, ਉਹ ਬੱਬੂ ਕੋਲ ਗਈ।
ਕਿਹੜੀ ਵੀਡੀਓ ਪਾਉਣੀ ਕੀ ਜੇ ਤੂੰ ਚਲਾ ਕੇ ਲਿਆ ਮਸ਼ੀਨ?
ਨਾ ਨਾ ਲੱਡੂ ਵੰਡਦਾ ਰਿਹਾ।
ਅੱਛਾ ਅੱਛਾ, ਇਸ ਤਰ੍ਹਾਂ ਬਣਾਈ ਜੇ।
ਹਾਂ।
ਉਹਨਾਂ ਸਿੱਧੀ ਬਣਾਈ ਸੀ।
ਅੱਛਾ ਪੰਮੇ ਦਾ ਬਈ ਆਪਾਂ ਨੂੰ ਮੈਨੂੰ ਆਉਂਦੀ ਬਹੁਤ ਜ਼ਿਆਦਾ ਨੀਂਦ ਆ, ਮਸ਼ੀਨ ਦਾ ਮੂਰਤ ਕੀਤਾ ਤੇ ਇਹਨਾਂ ਨੇ ਵੰਡਿਆ ਲੱਡੂ ਤੇ ਵੀਡੀਓ ਨਹੀਂ ਬਣਾਈ ਗਈ। ਤੇ ਆਪਾਂ ਹੁਣ ਹਾਂ ਮੂਰਤ ਹੋਣਾ ਬਾਹ ਕੱਲ੍ਹ ਨੂੰ ਆਪਾਂ ਵੀ ਚਾਲੂ ਕਰ ਦੇਣੀ, ਜੱਸੀ ਤਾਂ
ਉਹਨੂੰ ਕਹਿੰਦੇ ਇਹਨਾਂ ਚ ਮੂਰਤ ਕਰਾਂ ਦੇ।
ਅਏ ਗੱਲ ਸੁਣ ਮੇਰੀ,
ਚਾਲੂ ਹੋ ਗਈ ਹੈਗੀ, ਇਹ ਵੀ ਪਰਸੋਂ ਤੋਂ ਲੈ ਕੇ ਆਪਣੀ ਮਸ਼ੀਨਾਂ ਫੁੱਲ ਚੱਲ ਪਣੀਆਂ ਤਿੰਨੇ ਹੀ।
ਚੱਲ ਇਹਨਾਂ ਦੇ ਬਟੋ।
ਕਿੰਨਾ ਦੇ? ਹੈਂ, ਕਿੰਨਾ ਦੇ? ਗੁਰਮੁਖ ਕੇ? ਅੱਛਾ।
ਆ ਲੈ ਚੜ ਵੀ ਗਈ ਤੇ।
ਕਹਿ ਤਨੇ।